ਕਾਰਪੋਰੇਸ਼ਨ batala ਦੇ ਸਫਾਈ ਕਰਮਚਾਰੀ ਤਨਖਾਹਾਂ ਨਾ ਮਿਲਣ ਦੀ ਵਜ੍ਹਾ ਨਾਲ ਉਤਰੇ ਹੜਤਾਲ ਤੇ। ਅੱਜ ਸਵੇਰੇ ਹੀ ਸ਼ਹਿਰ ਵਿੱਚੋਂ ਟਰਾਲੀ ਦੇ ਕੂੜੇ ਚੁੱਕਣ ਵਾਲੀ ਯੂਨੀਅਨ ਦੇ ਕਾਰਪੋਰੇਸ਼ਨ ਦੇ ਗੇਟ ਦੇ ਸਾਹਮਣੇ ਪ੍ਰਦਰਸ਼ਨ ਖਿਲਾਫ ਕੀਤੀ ਨਾਅਰੇਬਾਜ਼ੀ। ਗੱਲਬਾਤ ਦੌਰਾਨ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਪਿਛਲੇ ਦੋ ਮਹੀਨਿਆਂ ਤੋਂ ਸਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ, ਸਾਨੂੰ ਘਰ ਚਲਾਉਣਾ ਮੁਸ਼ਕਲ ਹੋਇਆ। ਅਸੀਂ ਸ਼ਹਿਰ ਦੀ ਸਫਾਈ ਕਰਦੇ ਹਾਂ, ਪਰ ਦੋ ਮਹੀਨੇ ਬੀਤ ਗਏ, ਸਾਨੂੰ ਤਨਖਾਹਾਂ ਨਹੀਂ ਮਿਲੀਆਂ। ਜਦੋਂ ਤੱਕ ਸਾਨੂੰ ਤਨਖਾਹਾਂ ਨਹੀਂ ਮਿਲਣਗੀਆਂ, ਪ੍ਰਦਰਸ਼ਨ ਜਾਰੀ ਰਹੇਗਾ। ਕੂੜੇ ਦੀਆਂ ਭਰੀਆਂ ਟਰਾਲੀਆਂ ਕਾਰਪੋਰੇਸ਼ਨ ਦੇ ਦਰਵਾਜ਼ੇ ਸਾਹਮਣੇ ਲਾ ਕੇ ਕੱਚੇ ਸਫਾਈ ਸੇਵਕਾਂ ਨੇ ਕੀਤੀ ਹੜਤਾਲ। ਦੇਖੋ ਲਾਈਵ ਤਸਵੀਰਾਂ News Punjab ਤੇ।
ਮੇਰਾ ਨਾਮ ਜੀ ਲਿਫਟਿੰਗ ਯੂਨੀਅਨ ਪ੍ਰਧਾਨ ਗੋਲਡੀ।
ਗੋਲਡੀ ਜੀ, ਅੱਜ ਕੀ ਕਾਰਨ ਹੈ ਕਿ ਕੂੜੇ ਦੀਆਂ ਭਰੀਆਂ ਟਰਾਲੀਆਂ ਕਾਰਪੋਰੇਸ਼ਨ ਦੇ ਬਾਹਰ ਔਰ ਅੰਦਰ ਮੁਰਦਾਬਾਦ ਹੋ ਰਹੀ?
ਅੱਜ ਜੀ ਮੁੱਦਾ ਸਾਡਾ ਇਹ ਵਾ ਵੀ ਸਾਨੂੰ ਦੋ ਮਹੀਨੇ ਤੋਂ ਸੈਲਰੀ ਨਹੀਂ ਮਿਲਦੀ ਪਈ, ਪਲੱਸ ਸਾਡੇ ਨਾਲ ਧੋਖਾ ਵੀ ਹੋ ਗਿਆ ਵਾ। ਜਿਹੜੇ ਇਹਨਾਂ ਨੇ ਅਪਾਇੰਟਮੈਂਟ ਲੈਟਰ ਦਿੱਤੇ ਆ, ਉਹਦੇ ਕਰਕੇ ਵੀ ਸਾਨੂੰ ਲੱਗਦਾ ਕੰਮ ਡਾਵਾਂ ਡੋਲ ਹੀ ਆ ਜੀ।
ਹੂੰ ਕਿੰਨੇ ਕਿੰਨੇ ਬੰਦੇ ਦੀ ਤਨਖਾਹ ਰੁਕੀ?
ਤੇ ਇਹ ਘੱਟੋ ਘੱਟ ਮੈਕਸਿਮਮ ਦੋ ਸੌ ਢਾਈ ਸੌ ਬੰਦੇ ਦੀ ਤਨਖਾਹ ਰੁਕੀ ਪਈ ਆ ਜੀ।
ਹੂੰ ਇਹ ਸਾਰੇ ਲਿਫਟਿੰਗ ਵਾਲੇ ਹੀ ਆ?
ਲਿਫਟਿੰਗ ਵਾਲੇ ਤਾਂ ਮੇਰੇ ਹਿਸਾਬ ਨਾਲ ਸੱਤਰ ਅੱਸੀ ਬੰਦੇ ਹੋਣੇ ਆ ਜੀ, ਬਾਕੀ ਦੂਸਰੇ ਬੰਦੇ ਉਹ ਕੰਮ ਕਰਦੇ ਲੱਗੇ, ਉਹ ਵੀ ਹੌਲੀ ਹੌਲੀ ਆ ਰਹੇ ਆ ਜੀ ਇੱਥੇ।
ਹਾਂ, ਬਾਕੀ? ਹੂੰ ਕੀ ਕਹਿੰਦੇ ਆ ਸੈਂਟਰੀ ਇੰਸਪੈਕਟਰ ਜਾਂ ਕਮਿਸ਼ਨਰ?
ਦੇਖੋ ਜੀ, ਸਾਡਾ ਜੇ ਹੱਕ ਸਾਨੂੰ ਨਹੀਂ ਮਿਲਦਾ ਤੇ ਸਾਨੂੰ ਵਾਜਿਬ ਹੈ ਅਸੀਂ ਆਪਣੇ ਹੱਕ ਵਾਸਤੇ ਲੜਨਾ।
ਕਿੰਨੀ ਕਿੰਨੀ ਸੈਲਰੀ ਸਰ?
ਅਸੀਂ ਸੈਲਰੀ ਇਹਨਾਂ ਦੀ ਦੋ ਦੋ ਮਹੀਨੇ ਦੀ ਪੈਂਡਿੰਗ ਆ, ਤੀਸਰਾ ਮਹੀਨਾ ਚੱਲਦਾ ਪਿਆ ਵਾ। ਨਾ ਤੇ ਠੇਕੇਦਾਰ ਹੀ ਕੋਈ ਗੌਰ ਕਰ ਰਿਹਾ ਵਾ, ਨਾ ਕੋਈ ਇੰਸਪੈਕਟਰ ਗੌਰ ਕਰ ਰਿਹਾ, ਨਾ ਕੋਈ ਕਾਰਪੋਰੇਸ਼ਨ ਗੌਰ ਕਰ ਰਿਹਾ ਜੀ ਇਸ ਕੰਮ ਤੇ।
ਗੱਲਬਾਤ ਹੋਈ ਤੁਹਾਡੀ?
ਗੱਲਬਾਤ ਤੇ ਹੋਈ ਹੈ, ਸਾਨੂੰ ਦਿਲਾਸਾ ਦਿੱਤਾ ਜਾ ਰਿਹਾ ਸੀ ਵੀ ਤੁਹਾਨੂੰ ਅੱਜ ਤਨਖਾਹ ਮਿਲ ਜਾਂਦੀ ਆ, ਤੁਹਾਨੂੰ ਕੱਲ੍ਹ ਤਨਖਾਹ ਮਿਲ ਜਾਂਦੀ ਹੈ, ਤੁਹਾਨੂੰ ਪਰਸੋਂ ਮਿਲ ਜਾਂਦੀ ਆ। ਇੱਕ ਮਹੀਨੇ ਦੀ ਤਨਖਾਹ ਛੱਡ ਕੇ, ਦੂਜੇ ਦੀ ਛੱਡ ਕੇ, ਅੱਜ ਤੀਸਰਾ ਮਹੀਨਾ ਛੱਡ ਗਿਆ ਜੀ, ਤਨਖਾਹ ਨਹੀਂ ਮਿਲੀ, ਨਹੀਂ ਮਿਲੀ।
ਹਾਂ, ਕਿੰਨੀ ਤਨਖਾਹ ਵਾ?
ਤਨਖਾਹ ਇਹਨਾਂ ਨੇ ਕੀ ਆ, ਸੱਤ ਸੱਤ ਹਜ਼ਾਰ ਰੁਪਇਆ ਤਨਖਾਹ ਵਾ, ਉਹ ਵੀ ਨਹੀਂ ਇਹਨਾਂ ਕੋਲ ਦਿੱਤੀ ਜਾ ਰਹੀ ਜੀ। ਇਹ ਦੋ ਦੋ ਮਹੀਨੇ ਗੁਜ਼ਾਰਾ ਕਿੱਦਾਂ ਕਰਨਗੇ ਆਪਣਾ? ਤਿੰਨ ਸੌ ਰੁਪਏ ਦੀ ਆਟੇ ਦੀ ਗੁੱਥੀ ਹੋ ਗਈ ਆ, ਬੱਚਿਆਂ ਦੀ ਸਕੂਲ ਦੀਆਂ ਫੀਸਾਂ, ਦੁੱਧ ਦਾ ਖਰਚਾ ਲਾ ਲਓ ਤੁਸੀਂ, ਮੈਕਸਿਮਮ ਕਿੰਨਾ ਕੁ ਕਰੀ ਜਾਣਗੇ ਸੱਤ ਹਜ਼ਾਰ ਚ?
ਕੀ ਨਾਮ ਹੈ ਜੀ?
ਓਏ ਅੱਗੇ ਆ, ਕੋਈ ਗੱਲ ਨਹੀਂ।
ਸੁਰਜੀਤ ਕੁਮਾਰ।
ਸੁਰਜੀਤ ਜੀ, ਕੀ ਸਮਝਦੇ ਹੋ ਕਿ ਕਿੰਨਾ ਚਿਰ ਇਹ ਸਟ੍ਰਾਈਕ ਏਦਾਂ ਜਾਰੀ ਰਹੇਗੀ?
ਜਿੰਨੇ ਤਨਖਾਹ ਨਹੀਂ ਮਿਲੇਗੀ।
ਹੂੰ ਗੱਲਬਾਤ ਹੋਈ ਕਿਸੇ ਨਾਲ?
ਕਿਸੇ ਨਾਲ ਨਹੀਂ ਹੋਈ ਗੱਲਬਾਤ ਹੋਈ। ਤਿੰਨ ਮਹੀਨੇ ਹੋ ਚਲੇ ਤਨਖਾਹ ਨੂੰ, ਤੀਸਰਾ ਮਹੀਨਾ ਲੱਗ ਗਿਆ ਵਾ।
ਹਾਂ। ਹਾਂ।
ਕੋਈ ਸਾਡੀ ਤਨਖਾਹ ਦੀ ਗੌਰ ਨਹੀਂ ਕੀਤੀ ਜਾਂਦੀ। ਜਾਂ ਅਸੀਂ ਕਿਸੇ ਨੂੰ ਫੋਨ ਕੀਤਾ ਵਾ, ਉਹ ਕਹਿੰਦਾ ਫਲਾਣੇ ਨੂੰ ਕਰੋ, ਫਲਾਣਾ ਕਹਿੰਦਾ ਢਿੰਗੜੇ ਨੂੰ ਕਰੋ। ਅਸੀਂ ਕਿਸੇ ਨੂੰ ਕਿਉਂ ਫੋਨ ਕਰੀਏ?
ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ?
ਘਰ ਦਾ ਗੁਜ਼ਾਰਾ ਇਦਾਂ ਹੀ ਉਧਾਰ ਲੈ ਲੈ ਕੇ।
ਬੱਚਿਆਂ ਦੀਆਂ ਫੀਸਾਂ ਵੀ?
ਆਪ ਤੋਂ ਉਧਾਰ ਹੀ ਚੱਲਣ ਦਿਆ ਜੇ, ਤੁਹਾਨੂੰ ਪਤਾ। ਇਹ ਦੇਣ ਸਕੂਲੇ ਵੀ ਉਧਾਰ ਹੀ ਕੀਤਾ ਵਾ।
ਸਕੂਲੇ ਵੀ ਉਧਾਰ ਹੀ ਕੀਤਾ ਵਾ ਜੀ,
ਇਹ ਦੇਣਗੇ ਤਾਂ ਆਪਾਂ ਦੇਵਾਂਗੇ ਅੱਗੇ ਜਾ ਕੇ,
ਨਹੀਂ ਤਾਂ ਸਾਡੇ ਬੱਚਿਆਂ ਨੂੰ ਸਕੂਲੋਂ ਬਾਹਰ ਭੇਜ ਦੇਣਗੇ ਉਹ।
ਨਹੀਂ ਤਾਂ ਮੁੜ ਕੇ ਸਾਡੇ ਬੱਚਿਆਂ ਨੂੰ ਸਕੂਲੋਂ ਕੱਢ ਦੇਣਾ ਵਾ, ਜਾਓ ਜੀ ਚੁੱਕੋ ਜਾ ਕੂੜਾ। ਇਹ ਕੂੜਾ ਥੋੜ੍ਹਾ ਚੁੱਕਣ ਬੱਚੇ ਲਾ ਲੈਣੇ ਹੁਣ। ਤਨਖਾਹਾਂ ਇਹ ਦਿੰਦੇ ਨਹੀਂ ਆ, ਕੰਮ ਵੱਲੋਂ ਸਿਰ ਆਣ ਕੇ ਕਹਿੰਦੇ, ਨਾ ਕੋਈ ਅਫਸਰ ਲਾਗੇ ਲੱਗਦਾ, ਨਾ ਕੋਈ ਬੰਦਾ ਲਾਗੇ ਲੱਗਦਾ ਜੀ।
ਵਿਕਰਮ ਸਿੰਘ।
ਕੀ designation?
Chief sanitary inspector.
ਕੀ ਸਰ, ਤੁਹਾਡੇ ਖਿਲਾਫ ਨਾਰੇ ਲੱਗਦੇ ਪਏ ਜਾਂ ਬਾਕੀ ਸਟਾਫ ਦੇ ਖਿਲਾਫ ਨਾਰੇ ਲੱਗਦੇ ਪਏ, ਕਿਉਂ?
ਕਿਉਂ ਇਹਨਾਂ ਦੀਆਂ ਤਨਖਾਹਾਂ ਜਿਹੜੀਆਂ ਨੇ ਦੋ ਮਹੀਨੇ ਦੀਆਂ, ਉਹ ਹੁਣ ਪੈਂਡਿੰਗ ਹੋਈਆਂ। ਇੱਕ ਤਨਖਾਹ ਤੇ ਇਹਨਾਂ ਦੀ ਪਾਸ ਹੋ ਗਈ ਆ, ਉਹ ਅਕਾਊਂਟ ਬ੍ਰਾਂਚ ਨਾਲ ਗੱਲ ਹੋਈ ਆ, ਉਹ ਕਹਿੰਦੇ ਕਿ ਅਸੀਂ ਥੋੜੀ ਦੇਰ ਤੱਕ ਉਹ ਚੈੱਕ ਬਣ ਜਾਂਦਾ। ਦੂਸਰੀ ਤਨਖਾਹ ਵੀ ਕਹਿੰਦੇ ਵੀ ਅਸੀਂ ਇੱਕ ਦੋ ਦਿਨਾਂ 'ਚ ਬਣਾ ਦੇਵਾਂਗੇ, ਤੇ ਹੁਣ ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਜਦੋਂ ਸਟ੍ਰਾਈਕ ਹੋ ਜਾਂਦੀ, ਕੀ ਸਮਝਦੇ ਹੋ ਸ਼ਹਿਰ ਦਾ ਕੀ?
ਨਹੀਂ, ਅਸੀਂ ਤੇ ਅ, ਕਮ ਘੱਟੋ ਘੱਟ ਵੀ ਸੱਤ ਅੱਠ ਦਿਨ ਹੋ ਗਿਆ, ਜਿਹੜੀ ਤਨਖਾਹ ਸੱਤ ਅੱਠ ਦਿਨ ਤੋਂ ਵੀ ਪਹਿਲਾਂ ਦੀ ਦਿੱਤੀ ਪਈ ਹੈ ਬਣਾ ਕੇ ਅਕਾਊਂਟ ਬ੍ਰਾਂਚ ਵੀ। ਹੁਣ ਉਹ ਜਿਹੜਾ ਅਗਲਾ ਚੈੱਕ ਦਾ ਪ੍ਰੋਸੈਸ ਹੈ ਜਾਂ ਉਹ ਉਹ ਤੇ ਅੱਗੇ ਅ, ਮਤਲਬ ਕਿ ਪ੍ਰਸ਼ਾਸਨ ਨਹੀਂ ਕਰਨਾ।
ਹਰ ਮਹੀਨੇ ਇਹਨਾਂ ਦੀ ਤਨਖਾਹ ਲੇਟ ਹੋ ਜਾਂਦੀ ਹੈ, ਹਰ ਮਹੀਨੇ ਹੀ ਲੋਕਾਂ ਨੂੰ ਇਸ ਜਿਹੜੀ ਬੇਨਿਯਮੀ ਦਾ ਸਾਹਮਣਾ।
ਅਸੀਂ ਤੇ ਇਹੋ ਕਿਹਾ, ਮਤਲਬ ਕਿ ਅਕਾਊਂਟ ਬ੍ਰਾਂਚ ਵੀ ਇਹੋ ਬੇਨਤੀ ਕਰਦੇ ਹਾਂ ਕਿ ਜਿਹੜੀ ਇਹਨਾਂ ਦੀ ਤਨਖਾਹ ਹੈ ਉਹ ਪੱਕਿਆਂ ਦੇ ਨਾਲ ਹੀ, ਜਦੋਂ ਪੱਕਿਆਂ ਦੀ ਤਨਖਾਹਾਂ ਹੁੰਦੀਆਂ ਉਦੋਂ ਉਹਨਾਂ ਦੇ ਨਾਲ ਹੀ ਇਹਨਾਂ ਦੀ ਤਨਖਾਹ ਹੋ ਜਾਵੇ, ਤੇ ਫਿਰ ਮਤਲਬ ਕਿ ਕੰਮ ਜਿਹੜਾ ਉਹ ਸਾਡਾ ਸਮੂਥਲੀ ਚੱਲਿਆ ਰਹਿੰਦਾ।
ਅੱਜ ਕਿੰਨੇ ਬੰਦੇ ਸਟ੍ਰਾਈਕ ਤੇ ਚਲੇ ਗਏ?
ਸਟ੍ਰਾਈਕ ਤੇ ਲਗਭਗ ਜਿਹੜੀ ਸਾਡੀ ਟਰੈਕਟਰ ਟਰਾਲੀਆਂ ਦੀ ਲੇਬਰ ਹੈ, ਉਹ ਤਾਂ ਸਾਰੀ ਬੈਠੀ ਹੈ ਇੱਥੇ। ਹਾਂਜੀ।